ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪਹਿਲੀ ਬਾਣੀ ਦਾ ਨਾਮ ਜਪ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਹਿਲੀ ਬਾਣੀ ਜਪ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਹਿਲੀ ਬਾਣੀ ਦਾ ਨਾਮ ਜਾਪ ਹੈ। ਦਸਮ ਗ੍ਰੰਥ ਦੀ ਪਹਿਲੀ ਬਾਣੀ ਜਾਪ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਸਾਰੇ ਧਾਰਮਿਕ ਕਰਮ ਜਪ ਤੋਂ ਬਿਨਾ ਨਿਸਫਲ ਸਮਝ ਲੈ, ਵਿਅਰਥ ਸਮਝ ਲੈ। ਔਰ ਕਲਗੀਧਰ ਪਿਤਾ ਕਹਿੰਦੇ ਨੇ, ਜਾਗਤ ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋੜ ਮੜੀ ਮਠ ਭੂਲ ਨ ਮਾਨੇ। ਤੀਰਥ ਦਾਨ ਦਇਆ ਤੁਤ ਸੰਜਮ ਏਕ ਬਿਨਾ ਨੈ ਏਕ ਪਛਾਨੇ। ਪੂਰਨ ਜੋਤ ਜਗੇ ਘਟ ਮੈਂ ਤਬ ਖਾਲਿਸ ਤਾਹਿਨ ਖਾਲਿਸ ਜਾਣੇ। ਉਸ ਨੂੰ ਹੀ ਖਾਲਸਾ ਕਰਕੇ ਜਾਣੋ, ਸ਼ੁੱਧ ਕਰਕੇ ਜਾਣੋ, ਪਾਵਨ ਕਰਕੇ ਜਾਣੋ, ਜੋ ਜਾਗਦੀ ਜੋਤ ਦਾ ਜਪ ਕਰ ਰਿਹਾ ਹੈ। ਹੁਣ ਧਿਆਨ ਨਾਲ ਸੁਣਨਾ, ਸੇਵਾ ਕਰਨੀ ਇਤਨਾ ਔਖਾ ਨਹੀਂ ਹੈ, ਜਪ ਔਖਾ ਹੈ। ਕੀਰਤਨ ਕਥਾ ਕਰਨਾ ਇਤਨਾ ਔਖਾ ਨਹੀਂ, ਜਪ ਔਖਾ ਹੈ। ਪਾਠ ਪੂਜਾ ਕਰਨਾ ਇਤਨਾ ਔਖਾ ਨਹੀਂ ਹੈ, ਜਪ ਔਖਾ ਹੈ। 8 ਘੰਟੇ ਸੇਵਾ ਕਰਨ ਵਾਲਾ ਮਨੁੱਖ ਉਮੀਦ ਨਹੀਂ 8 ਮਿੰਟ ਜਪ ਕਰ ਸਕੇ। 8-8 ਘੰਟੇ ਕੀਰਤਨ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ 8 ਮਿੰਟ ਜਪ ਕਰ ਸਕੇ। 10-10 ਘੰਟੇ ਪਾਠ ਕਰਨ ਵਾਲਾ ਮਨੁੱਖ ਮੈਨੂੰ ਉਮੀਦ ਨਹੀਂ ਜਪ ਕਰ ਸਕੇ। ਇੱਕ ਬਾਣੀ ਪੜ੍ਹਨੀ ਆਉਂਦੀ ਹੈ, ਇੱਕ ਬਾਣੀ ਜਪਣੀ ਆਉਂਦੀ ਹੈ। ਪੜ੍ਹਨ ਦੀ ਆਪਣੀ ਮਹਿਮਾ ਹੈ। ਪੜ੍ਹਨਾ ਇਸ ਵਾਸਤੇ ਬਾਣੀ ਯਾਦ ਹੋਵੇ, ਪੜ੍ਹਨਾ ਇਸ ਵਾਸਤੇ ਬਾਣੀ ਕੰਠ ਹੋਵੇ, ਪੜ੍ਹਨਾ ਇਸ ਵਾਸਤੇ ਹੈ ਕਿ ਬਾਣੀ ਦਾ ਬੋਧ ਹੋਵੇ, ਬਾਣੀ ਯਾਦ ਹੋਵੇ, ਅਰਥ ਬੋਧ ਦਾ ਪਤਾ ਚੱਲੇ। ਪਰ ਜਪਣਾ ਇਸ ਵਾਸਤੇ ਬਾਣੀ ਦਾ ਰੂਪ ਹੋ ਜਾਈਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਪਰ ਗਾਵੋ ਪੜੋ ਸੁਣੋ ਨਿਤ ਭਾਈ, ਗੁਰਪੂਰੇ ਤੂੰ ਰਾਖਿਆ। ਗਾ ਪੜ, ਪੜ੍ਹਨਾ ਹੈ ਯਾਦ ਕਰਨ ਵਾਸਤੇ, ਪੜ੍ਹਨਾ ਹੈ ਅਰਥ ਬੋਧ ਨੂੰ ਸਮਝਣ ਵਾਸਤੇ, ਗਾਉਣਾ ਹੈ, ਜਪਣਾ ਹੈ ਬਾਣੀ ਦਾ ਰੂਪ ਹੋਣ ਵਾਸਤੇ। ਹੁਣ ਮੈਂ ਫਿਰ ਅਰਜ਼ ਕਰਾਂ, ਧਾਰਮਿਕ ਜਗਤ ਦਾ ਕੋਈ ਕਰਮ ਵੀ ਇਤਨਾ ਔਖਾ ਨਹੀਂ। ਤੀਰਥਾਂ ਤੇ ਜਾਣਾ, ਤੀਰਥਾਂ ਦਾ ਇਸ਼ਨਾਨ, ਪਾਠ, ਪੂਜਾ, ਦਾਨ, ਸੇਵਾ ਇਤਨਾ ਔਖਾ ਨਹੀਂ, ਜਪਣਾ ਹੀ ਔਖਾ ਹੈ। ਔਰ ਗੁਰੂ ਨਾਨਕ ਆਪ ਕਹਿੰਦੇ ਨੇ, ਆਖਣ ਔਖਾ ਸਾਚਾ ਨਾਉ। ਇਹੀ ਔਖਾ ਹੈ, ਇਹੀ ਕਠਿਨ ਹੈ। ਸਭ ਕੁਝ ਤੁਹਾਨੂੰ ਧਾਰਮਿਕ ਜਗਤ ਵਿੱਚ ਮਿਲੇਗਾ, ਪਾਠ, ਪੂਜਾ, ਕਥਾ, ਕੀਰਤਨ, ਸੇਵਾ, ਦਾਨ, ਪੁੰਨ, ਸਭ ਕੁਝ ਮਿਲੇਗਾ। ਜਪ, ਔਰ ਜਪ ਵਿੱਚ ਕਿਸੇ ਨੂੰ ਸਫਲਤਾ ਮਿਲੀ ਹੋਵੇਗੀ ਕਰੋੜਾਂ 'ਚ ਇੱਕ ਅੱਧ। ਗਾਲਬਨ ਮੈਨੂੰ 42-43 ਸਾਲ ਹੋ ਗਏ ਨੇ ਕਥਾ ਕਰਦੇ, ਬਚਪਨ ਤੋਂ ਮੈਂ ਇਸ ਲਾਈਨ ਦੇ ਚੱਲਿਆ, ਤਾਂ ਅੱਜ ਤੱਕ ਦੀ ਮੇਰੀ ਜ਼ਿੰਦਗੀ ਦਾ ਨਿਚੋੜ ਹੈ, ਕਿਧਰੇ 2-4 ਸ਼ਹਿਰਾਂ ਤੋਂ ਬਾਅਦ ਇੱਕ ਰਸਕ ਪੁਰਸ਼, ਇੱਕ ਜੁੜੀ ਹੋਈ ਆਤਮਾ ਲੱਭਦੀ ਹੈ। ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪੁਰ ਮਾਹਿ। ਚੰਦਨ ਦਾ ਦਰਖਤ ਹਰ ਜੰਗਲ ਵਿੱਚ ਨਹੀਂ ਹੈ, ਕਿਧਰੇ ਕਿਧਰੇ। ਜੁੜੀ ਹੋਈ ਰੂਹ ਹਰ ਸ਼ਹਿਰ ਵਿੱਚ ਨਹੀਂ ਹੈ, ਕਿਧਰੇ ਕਿਧਰੇ, ਕਿਧਰੇ ਕਿਧਰੇ। ਤੇ ਹੁਣ ਤੁਸੀਂ ਆਖੋਗੇ ਇਤਨੀ ਔਖਿਆਈ ਕੀ ਹੈ? ਕੀ ਔਖਿਆਈ ਹੈ? ਬਸ ਇਸ ਵਿਚਾਰ ਨੂੰ ਅੱਜ ਸਰਵਨ ਕਰਾ ਕੇ ਕੱਲ੍ਹ ਤੋਂ ਫਿਰ ਵਿਚਾਰ ਦੀ ਕੁਝ ਰੂਪਰੇਖਾ ਬਦਲਦੇ ਹਾਂ ਤਾਂ ਕਿ ਕੁਝ ਹੋਰ ਪਹਿਲੂਆਂ ਦਾ ਵੀ ਪਤਾ ਚੱਲੇ। ਜਾਗਤ ਜੋਤ ਜਪੈ ਨਿਸਬਾਸਰ ਏਕ ਬਿਨਾ ਮਨ ਨ ਇਕ ਨਾ ਆਨੈ। ਪ੍ਰਥਮ ਉਸ ਜਪ ਤੋਂ ਬਿਨਾ ਮਨ ਵਿੱਚ ਕੁਝ ਹੋਰ ਨਾ ਹੋਏ। ਜ਼ਬਾਨ ਵਾਹਿਗੁਰੂ ਕਰੇ, ਮਨ ਉਸ ਨਾਲ ਸ਼ਾਮਲ ਹੋਵੇ, ਮਨ ਵਿੱਚ ਉਹੀ ਇੱਕ ਹੋਵੇ, ਵਾਹਿਗੁਰੂ। ਭਾਵ ਮਨ ਸੁਣੇ, ਜ਼ਬਾਨ ਜਪੇ। ਹੁਣ ਇਸ ਦਾ ਜੋ ਤਾਤਪਰਜ ਹੈ, ਸਾਰਾ ਵਿਸਥਾਰ ਮੈਂ ਇਸ ਥੋੜੇ ਜਿਹੇ ਸਮੇਂ ਤੁਹਾਡੇ ਸਾਹਮਣੇ ਰੱਖਾਂ। ਜਿਸ ਵਕਤ ਮਨੁੱਖ ਦੇ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਨਾ, ਮੈਂ ਬੋਲਣਾ ਹੈ ਜਾਂ ਜਪਣਾ ਹੈ, ਬੋਲਣਾ ਹੈ, ਹਵਾ ਨਾਭੀ ਨਾਲ ਟਕਰਾਂਦੀ ਹੈ, ਨਾਫ ਨਾਲ। ਨਾਭੀ ਨੂੰ ਭਾਰਤ ਵਿੱਚ ਧੁਨੀ ਕਹਿੰਦੇ ਨੇ, ਧੁਨੀ, ਧੁਨ, ਧੁਨੀ। ਧੁਨੀ ਕਿਉਂ ਕਹਿੰਦੇ ਨੇ? ਆਵਾਜ਼ ਇੱਥੋਂ ਉੱਠਦੀ ਹੈ।
ਜੈਸੇ ਖਾਣੀਆਂ ਚਾਰ ਨੇ ਨਾ, ਅੰਡਜ, ਜੇਰਜ, ਸੇਤਜ, ਉਦਭੁਜ। ਸਭ ਤੋਂ ਵੱਡੀ ਖਾਣ ਅੰਡੇ ਨੇ, ਜਿਸ ਤੋਂ ਜੀਵਨ ਪੈਦਾ ਹੁੰਦਾ ਹੈ, ਪੰਛੀ ਪੈਦਾ ਹੁੰਦੇ ਨੇ, ਸਮੁੰਦਰ ਦੇ ਬਹੁਤ ਸਾਰੇ ਜੰਤੂ ਅੰਡਿਆਂ ਤੋਂ ਪੈਦਾ ਹੁੰਦੇ ਨੇ, ਕੀੜੀ, ਮੱਛਰ, ਇਹ ਸਭ ਅੰਡਿਆਂ ਤੋਂ ਪੈਦਾ ਹੁੰਦੇ। ਸਭ ਤੋਂ ਵੱਡੀ ਖਾਣ ਹੈ ਅੰਡ। ਜੇਰਜ, ਸੇਤਜ, ਉਤਭੁਜ। ਫਿਰ ਉਤਭੁਜ ਇਹ ਬਨਸਪਤੀ, ਜ਼ਮੀਨ ਤੋਂ ਜੋ ਪੈਦਾ ਹੁੰਦਾ ਹੈ ਬਨਸਪਤੀ, ਇਹ ਦੂਜੀ ਖਾਣ ਹੈ। ਤੀਸਰੀ ਖਾਣ ਸਵੈਤਜ, ਪਸੀਨੇ ਤੋਂ ਜੋ ਪੈਦਾ ਹੁੰਦੇ ਹਨ, ਜੂਆਂ, ਚਿੱਚੜ, ਚਮ ਚਿੱਚੜ, ਇਹ ਮੈਲ, ਪਸੀਨਾ ਤੇ ਮੈਲ ਦੇ ਮਿਸ਼ਰਤ ਤੋਂ ਜੀਵ ਬਣ ਜਾਂਦਾ ਹੈ। ਇਹ ਤੀਜੀ ਖਾਣ ਹੈ। ਪੰਛੀਆਂ ਨੂੰ, ਚੌਪਾਏ ਜਾਨਵਰਾਂ ਨੂੰ ਔਰ ਮੈਲੇ ਰਹਿਣ ਵਾਲੇ ਮਨੁੱਖਾਂ ਨੂੰ ਵੀ ਚਮ ਚਿੱਚੜ ਜੂਆਂ ਹੋ ਜਾਂਦੀ। ਚੌਥੀ ਖਾਣ ਹੈ ਪੇਟ ਤੋਂ ਪੈਦਾ ਹੁੰਦੇ ਨੇ ਜਿਹੜੇ ਪਸ਼ੂ ਨੇ, ਮਨੁੱਖ ਨੇ। ਅੰਡਜ, ਜੇਰਜ, ਸੇਤਜ, ਉਤਭੁਜ, ਇਹ ਚਾਰ ਖਾਣੀਆਂ ਨੇ। ਹੁਣ ਮੈਂ ਅਰਜ਼ ਕਰਾਂ, ਬਾਣੀਆਂ ਵੀ ਚਾਰ ਨੇ, ਪਰਾ, ਪਸੰਤੀ, ਮਧਮਾ, ਬੈਖਰੀ। ਪਰਾ, ਪਸੰਤੀ, ਮਧਮਾ, ਬੈਖਰੀ। ਮੈਂ ਤਤ ਸਾਰ ਨਿਚੋੜ ਅੱਜ ਤੁਹਾਡੇ ਸਾਹਮਣੇ ਰੱਖਣ ਦੀ ਨਿਮਾਣੀ ਕੋਸ਼ਿਸ਼ ਕਰ ਰਿਹਾ। ਇਤਿਹਾਸ ਦੇ ਵਿੱਚ ਮੇਰੀ ਰੁਚੀ ਨਹੀਂ ਹੈ, ਸ਼ੁਰੂ ਤੋਂ ਨਹੀਂ ਹੈ, ਬਚਪਨ ਤੋਂ ਹੀ ਨਹੀਂ ਹੈ। ਭਾਵੇਂ ਮੈਂ ਸਮਝਦਾ ਕੌਮਾਂ ਉਹੀ ਜ਼ਿੰਦੀਆਂ ਰਹਿੰਦੀਆਂ ਨੇ ਜਿਨ੍ਹਾਂ ਦਾ ਇਤਿਹਾਸ ਹੋਵੇ। ਇਤਿਹਾਸ ਸ਼ਕਲ ਸੂਰਤ ਹੈ, ਪਰ ਸਿਧਾਂਤ ਰੂਹ ਹੈ। ਜੇ ਰੂਹ ਹੀ ਨਹੀਂ ਤੇ ਸ਼ਕਲ ਸੂਰਤ ਕਿੱਥੇ ਰਹਿਣੀ ਹੈ? ਮੁਰਦਾ ਅਗਰ ਰੂਹ ਨਿਕਲ ਗਈ ਤਾਂ ਕਿੰਨੇ ਦਿਨ ਤੱਕ ਰੱਖਾਂਗੇ? ਆਖਿਰ ਮਿੱਟੀ ਹੋਵੇਗਾ, ਜਲੇਗਾ। ਗੁਰਬਾਣੀ ਰੂਹ ਹੈ, ਇਹ ਬੁਨਿਆਦ ਹੈ, ਇਹ ਮੂਲ ਹੈ। ਬਾਣੀਆਂ ਚਾਰ ਨੇ, ਖਾਣੀਆਂ ਚਾਰ ਨੇ। ਜਿਹੜੀਆਂ ਦੋ ਖਾਣੀਆਂ ਨੇ, ਜੇਰ ਤੇ ਅੰਡੇ, ਇਹਨਾਂ ਤੋਂ ਜਿਹੜੇ ਪੈਦਾ ਹੁੰਦੇ ਨੇ, ਇਹਨਾਂ ਕੋਲ ਆਵਾਜ਼ ਹੈ, ਪੰਛੀਆਂ ਕੋਲ ਆਵਾਜ਼ ਹੈ, ਪਸ਼ੂ ਤੇ ਮਨੁੱਖਾਂ ਕੋਲ ਆਵਾਜ਼ ਹੈ, ਇਹ ਜੇਰ ਤੋਂ ਪੈਦਾ ਹੁੰਦੇ ਨੇ। ਉਤਭੁਜ ਔਰ ਸਵੈਤਜ, ਜੂੰ ਹੈ, ਚਮਚਿਚੜ ਹੈ ਤੇ ਬਨਸਪਤੀ ਹੈ, ਇਹਨਾਂ ਕੋਲ ਆਵਾਜ਼ ਨਹੀਂ ਹੈ, ਆਵਾਜ਼ ਨਹੀਂ ਹੈ, ਇਹਨਾਂ ਕੋਲ ਧੁਨ ਨਹੀਂ ਹੈ। ਲੱਖ ਵੀ ਯਤਨ ਕਰੀਏ ਦਰਖਤ ਨਹੀਂ ਬੋਲ ਸਕਦੇ, ਲੱਖ ਵੀ ਯਤਨ ਕਰੀਏ ਕੀੜੇ, ਕੁਛ ਮਕੌੜੇ, ਜੂਆਂ, ਚਿੱਚੜ, ਇਹਨਾਂ ਕੋਲ ਆਵਾਜ਼ ਨਹੀਂ ਹੈ।
ਆਵਾਜ਼ ਉਹਨਾਂ ਕੋਲ ਹੈ ਜੋ ਅੰਡਿਆਂ ਤੋਂ ਪੈਦਾ ਹੁੰਦੇ ਨੇ, ਆਵਾਜ਼ ਉਹਨਾਂ ਕੋਲ ਹੈ ਜੋ ਜੇਰ ਤੋਂ ਪੈਦਾ ਹੁੰਦੇ ਨੇ। ਚੌਪਾਏ ਜਾਨਵਰਾਂ ਕੋਲ ਹੈ, ਪੰਛੀਆਂ ਕੋਲ ਹੈ, ਫਿਰ ਮਨੁੱਖਾਂ ਕੋਲ ਹੈ, ਆਵਾਜ਼ ਹੈ। ਪਰ ਆਵਾਜ਼ਾਂ ਵਿੱਚੋਂ ਪ੍ਰਧਾਨ ਆਵਾਜ਼ ਹੈ ਮਨੁੱਖ ਕੋਲ, ਸਭ ਤੋਂ ਮਨੁੱਖ ਕੋਲ। ਕਿਉਂ? ਇਹ ਆਪਣੀ ਆਵਾਜ਼ ਨੂੰ ਅਲਫਾਜ਼ ਦੇ ਸਕਦਾ ਹੈ, ਆਪਣੀ ਧੁਨ ਨੂੰ ਅਕਸ਼ਰ ਦੇ ਸਕਦਾ ਹੈ, ਜਦ ਕਿ ਪੰਛੀ ਤੇ ਪਸ਼ੂ ਆਪਣੀ ਧੁਨ ਨੂੰ ਅਕਸ਼ਰ ਨਹੀਂ ਦੇ ਸਕਦੇ। ਗਰਜ ਹੈ ਸ਼ੇਰ ਦੇ ਕੋਲੋਂ, ਬਸ ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਭੌਂਕਣਾ ਹੈ ਕੁੱਤੇ ਕੋਲ, ਹੋਰ ਕੁਝ ਵੀ ਨਹੀਂ ਹੈ। ਕੂਕੂ ਹੈ ਕੋਇਲ ਕੋਲ, ਹੋਰ ਕੁਝ ਵੀ ਨਹੀਂ। ਕਾਂਏ ਕਾਂਏ ਹੈ ਕੌਵੇ ਕੋਲ, ਹੋਰ ਕੁਝ ਵੀ ਨਹੀਂ ਹੈ। ਪਰ ਕਾਂਏ ਕਾਂਏ ਤੋਂ, ਕੂਕੂ ਤੋਂ, ਭੌਂਕਣ ਤੋਂ ਇਤਨਾ ਪਤਾ ਚੱਲ ਜਾਂਦਾ ਹੈ ਕੁੱਤਾ ਹੈ, ਇਹ ਕੋਇਲ ਹੈ, ਇਹ ਕੌਵਾ ਹੈ। ਪਰ ਮਨੁੱਖ ਕੋਲ ਜਿਹੜੀ ਆਵਾਜ਼ ਹੈ, ਇਹ ਅਲਫਾਜ਼ ਦੇ ਸਕਦਾ ਹੈ, ਜੋ ਧੁਨ ਹੈ ਇਹ ਅਕਸ਼ਰ ਦੇ ਸਕਦਾ ਹੈ। ਇਸ ਵਾਸਤੇ ਮਨੁੱਖ ਬਹੁਤ ਕੁਝ ਦੱਸ ਸਕਦਾ ਹੈ, ਬਹੁਤ ਕੁਝ ਸੁਣ ਸਕਦਾ ਹੈ, ਕਿਉਂਕਿ ਅਕਸ਼ਰ ਨੇ। ਔਰ ਸਾਰਾ ਗਿਆਨ ਧਿਆਨ ਅਕਸ਼ਰਾਂ ਦੇ ਵਿੱਚ। ਅਖਰੀ ਨਾਮ ਅਖਰੀ ਸਾਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਵਾਣ, ਅੱਖਰਾਂ ਸਿਰ ਸੰਜੋਗ ਵਖਾਣ। ਸਾਰੀ ਖੇਡ ਤੇ ਅੱਖਰਾਂ ਤੇ ਖੜੀ ਹੈ। ਅੱਖਰ ਅੰਦਰ ਤ੍ਰਿਭੁਵਨ ਧਾਰੇ, ਭਗਤ ਕਬੀਰ ਕਹਿੰਦੇ ਨੇ। ਤਿੰਨ ਲੋਕਾਂ ਦਾ ਗਿਆਨ ਅੱਖਰਾਂ ਵਿੱਚ ਬੰਦ ਹੈ। ਅੱਖਰ ਖੋਹ ਲਈਏ ਮਨੁੱਖ ਦੇ ਕੋਲੋਂ ਤਾਂ ਆਵਾਜ਼ ਰਹਿ ਜਾਂਦੀ ਹੈ। ਤਾਂ ਆਵਾਜ਼ ਤੋਂ ਇਤਨਾ ਪਤਾ ਚੱਲੇਗਾ, ਬਸ ਮਨੁੱਖ ਹੈ, ਆ ਆ ਕਰ ਰਿਹਾ ਹੈ, ਮਨੁੱਖ ਹੈ। ਜੈਸੇ ਕੂ ਕੂ ਤੋਂ ਪਤਾ ਚੱਲਦਾ ਹੈ ਕੋਇਲ ਹੈ, ਜੈਸੇ ਗਰਜਨ ਤੋਂ ਪਤਾ ਚੱਲ ਜਾਂਦਾ ਹੈ ਸ਼ੇਰ ਹੈ, ਵੀ ਇਹ ਆਵਾਜ਼ ਮਨੁੱਖ ਦੀ ਹੈ, ਬੰਦਾ ਹੈ, ਹੋਰ ਕੁਝ ਨਹੀਂ ਪਤਾ ਚੱਲੇਗਾ। ਤੋ ਮਨੁੱਖ ਦੇ ਕੋਲ ਅਕਸ਼ਰ ਨੇ, ਆਵਾਜ਼ ਹੈ, ਅਲਫਾਜ਼ ਹੈ। ਸੰਸਾਰ ਵਿੱਚ ਜੋ ਸੰਬੰਧ ਨੇ, ਇਹ ਬੋਲ ਕੇ ਜੁੜਦੇ ਨੇ, ਵੇਖ ਕੇ ਨਹੀਂ ਜੁੜਦੇ। ਤੁਸੀਂ ਕਿਸੇ ਨੂੰ ਵੇਖੋ, ਕੋਈ ਰਿਸ਼ਤਾ ਨਹੀਂ ਜੁੜਦਾ, ਬੋਲਣ ਨਾਲ ਜੁੜਦਾ ਹੈ। ਜਿੱਥੇ ਸੰਬੰਧ ਹੋਵੇ, ਬੰਦਾ ਕਹਿੰਦਾ ਸਾਡੀ ਇੱਥੇ ਬੋਲ ਚਾਲ ਹੈ, ਜਿੱਥੇ ਨਾ ਹੋਵੇ, ਕਹਿੰਦਾ ਇੱਥੇ ਸਾਡੀ ਬੋਲ ਚਾਲ ਨਹੀਂ ਹੈ।